सारे जहां से अच्छा हिंदुस्तान हमारा। Will not make men strong or weak. They show what mettle you're made of.
ਮੌਸਮ ਠੰਡਾ ਹੁੰਦਾ ਪਰ ਮੀਂਹ ਨਹੀਂ ਆਉਂਦਾ, ਐਂ ਲੱਗਦਾ ਜਿਵੇਂ ਮੀਂਹ ਬੰਨਿਆ ਹੁੰਦਾ। ਉਹ ਅੱਜ ਜਾ ਰਹੇ ਹਾਂ ਜੀ ਪਿੰਡ ਆਪਾਂ। ਮੁਕਤਸਰ ਦੇ ਕੁੜਤੇ ਪਜਾਮੇ ਬਹੁਤ ਦੂਰ ਤਾਈਂ ਮਸ਼ਹੂਰ ਹੈ ਤੇ ਸਭ ਤੋਂ ਘੈਂਟ ਤਾਂ ਆਪਣਾ ਬਠਿੰਡੇ ਵਾਲਾ ਹੀ ਹੈ, ਕਿਉਂਕਿ ਉੱਥੇ ਤੁਹਾਨੂੰ ਮਤਲਬ ਚੀਜ਼ਾਂ ਜ਼ਿਆਦਾ ਮਿਲ ਜਾਂਦੀਆਂ ਤੇ ਵੇਖਿਆ ਜਾਵੇ ਸੋਹਣਾ ਹੰਡਿਆਏ ਵਾਲਾ ਜ਼ਿਆਦਾ ਹੈ। ਪਹੁੰਚ ਗਏ ਅਸੀਂ ਬਹੁਤ ਸੋਹਣਾ ਸ਼ਹਿਰ ਬਠਿੰਡਾ, ਸਭ ਤੋਂ ਵਧੀਆ ਆਊਟਲੈਟ ਹੈ ਇਹ ਤੇ ਇੱਥੇ ਤੁਹਾਨੂੰ ਸਭ ਤੋਂ ਜ਼ਿਆਦਾ ਮਤਲਬ ਵੈਰਾਈਟੀਆਂ ਮਿਲਦੀਆਂ ਕੱਪੜੇ ਦੀਆਂ, ਬੂਟਾਂ ਦੀਆਂ, ਕੁਛ ਲੈ ਲਓ।
और भारत ने विश्व कप जेब में डाल लिया है। गौरवपूर्ण बिताया हुआ एक घंटा।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਮੀਂਹ ਆ ਰਾਤ ਵੀ ਨਹੀਂ ਆਇਆ ਤੇ ਬੱਦਲ ਤਾਂ ਰੋਜ਼ ਬਣ ਜਾਂਦੇ ਆ। ਮੌਸਮ ਠੰਡਾ ਹੁੰਦਾ ਪਰ ਮੀਂਹ ਨਹੀਂ ਆਉਂਦਾ, ਐਂ ਲੱਗਦਾ ਜਿਵੇਂ ਮੀਂਹ ਬੰਨਿਆ ਹੁੰਦਾ। ਐਸ ਏਰੀਏ 'ਚ ਨਹੀਂ ਆਉਂਦਾ, ਆਸੇ ਪਾਸੇ ਆ ਜਾਂਦਾ। ਤੇ ਬਾਕੀ ਦੋਸਤੋ, ਅੱਜ ਜਾ ਰਹੇ ਹਾਂ ਜੀ ਪਿੰਡ ਆਪਾਂ ਤੇ ਫਿਰ ਤੁਹਾਨੂੰ ਕੁਝ ਦਿਨ ਪਿੰਡ ਦੇ ਬਲੌਗ ਦਿਖਾਵਾਂਗੇ। ਜਾ ਕੇ ਵੇਹਣੇ ਆ ਰੌਣਕ ਮੇਲਾ ਪਿੰਡ ਦਾ, ਤੇ ਜੇ ਰਸਤੇ 'ਚ ਰੁਕੇ ਤਾਂ ਜ਼ਰੂਰ ਅਪਡੇਟ ਦੇਵਾਂਗੇ, ਨਹੀਂ ਫਿਰ ਸਿੱਧਾ ਪਿੰਡ ਹੀ ਰੁਕਾਂਗੇ। ਓਕੇ ਦੋਸਤੋ, ਮਿਲਦੇ ਹਾਂ ਫਿਰ। ਹਾਂਜੀ ਦੋਸਤੋ, ਅਸੀਂ ਰਸਤੇ 'ਚ ਰੁਕੇ ਸੀਗੇ। ਤੁਹਾਨੂੰ ਪਤਾ ਹੀ ਹੈ ਥਾਂ ਥਾਂ ਇੱਥੇ ਆਊਟਲੈਟ ਬਣ ਗਏ ਆ ਥੋੜ੍ਹੀ ਥੋੜ੍ਹੀ ਦੂਰੀ ਤੇ। ਤੇ ਇਸ ਟਾਈਮ ਅਸੀਂ ਸੰਗਰੂਰ ਵਾਲੇ ਆਊਟਲੈਟ ਤੇ ਆ, ਹਜੇ ਬਣ ਰਿਹਾ ਇਹ। ਤੇ ਨਾਲੇ ਮਾੜੀ ਮੋਟੀ ਖਰੀਦਦਾਰੀ ਕਰਨੀ ਅਸੀਂ ਤੇ ਨਾਲੇ ਮਾੜਾ ਮੋਟਾ ਖਾ ਪੀ ਲੈਂਦੇ ਹਾਂ। ਅੱਛਾ, ਮੁਕਤਸਰੀ ਕੁੜਤਾ ਪਜਾਮਾ, ਵਾਹ, ਮੁਕਤਸਰ ਦੇ ਕੁੜਤੇ ਪਜਾਮੇ ਬਹੁਤ ਦੂਰ ਤਾਈਂ ਮਸ਼ਹੂਰ ਹੈ। ਆਹ ਵੀ ਛੋਟਾ ਜਿਹਾ ਬਣਿਆ ਹੋਇਆ। ਵੈਸੇ ਸਭ ਤੋਂ ਘੈਂਟ ਤਾਂ ਆਪਣਾ ਬਠਿੰਡੇ ਵਾਲਾ ਹੀ ਹੈ, ਕਿਉਂਕਿ ਉੱਥੇ ਤੁਹਾਨੂੰ ਮਤਲਬ ਚੀਜ਼ਾਂ ਜ਼ਿਆਦਾ ਮਿਲ ਜਾਂਦੀਆਂ ਹੈਗੀਆਂ ਖਰੀਦਦਾਰੀ ਕਰਨ ਵਾਸਤੇ। ਬਾਕੀ ਹਜੇ ਐਂ ਵੀ ਪੁਰਾਣਾ ਵੀ ਹੈ ਤੇ ਵੇਖਿਆ ਜਾਵੇ ਸੋਹਣਾ ਹੰਡਿਆਏ ਵਾਲਾ ਜ਼ਿਆਦਾ ਹੈ, ਅਲੱਗ ਅਲੱਗ ਹੈ। ਇਹ ਵੀ ਦੋਸਤੋ ਬਹੁਤ ਸੋਹਣਾ ਬਣਿਆ ਹੋਇਆ ਵੇ, ਹਜੇ ਬਣੀ ਜਾਂਦਾ, ਜਲਦੀ ਕਰਦੇ ਨੇ ਕੰਪਲੀਟ, ਸਾਰੇ ਬਣੀ ਜਾਂਦੇ ਆ। ਤੇ ਬਾਕੀ ਦੋਸਤੋ ਹੁੰਨੇ ਆ ਫਿਰ ਤੁਹਾਡੇ ਰੂਬਰੂ ਥੋੜੇ ਸਮੇਂ ਤੱਕ। ਹਾਂਜੀ ਦੋਸਤੋ, ਪਹੁੰਚ ਗਏ ਅਸੀਂ ਬਹੁਤ ਸੋਹਣਾ ਸ਼ਹਿਰ ਬਠਿੰਡਾ। ਹੁਣ ਇਸ ਟਾਈਮ ਪੁੱਛੋ ਅਸੀਂ ਆਊਟਲੈਟ ਤੇ, ਇੱਥੋਂ ਮਾੜੀ ਮੋਟੀ ਖਰੀਦਦਾਰੀ ਕਰਨੀ ਹੈ। ਉਦੋਂ ਬਾਅਦ ਜਾਵਾਂਗੇ ਜੀ ਥੋੜ੍ਹੀ ਰਿਸ਼ਤੇਦਾਰੀ 'ਚ, ਉੱਥੇ ਕੰਮ ਹੈ, ਫਿਰ ਜਾਵਾਂਗੇ ਸਿੱਧਾ ਘਰੇ।
ਆਹ ਤੁਸੀਂ ਵੇਖ ਲਓ, ਸਭ ਤੋਂ ਵਧੀਆ ਆਊਟਲੈਟ ਆ ਇਹ, ਤੇ ਇੱਥੇ ਤੁਹਾਨੂੰ ਸਭ ਤੋਂ ਜ਼ਿਆਦਾ ਮਤਲਬ ਵੈਰਾਈਟੀਆਂ ਮਿਲਦੀਆਂ ਕੱਪੜੇ ਦੀਆਂ, ਬੂਟਾਂ ਦੀਆਂ, ਕੁਛ ਲੈ ਲਓ, ਕਿਉਂਕਿ ਸਭ ਤੋਂ ਪਹਿਲਾਂ ਆਊਟਲੈਟ ਇਹੀ ਬਣਿਆ ਸੀਗਾ। ਤੇ ਰਾਤ ਨੂੰ ਤਾਂ ਰੌਣਕ ਮੇਲਾ ਇੱਥੇ ਇੰਨਾ ਜ਼ਿਆਦਾ ਹੁੰਦਾ, ਗੱਲਾਂ ਹੀ ਛੱਡ ਦਿਓ। ਇੱਥੇ ਤੁਹਾਨੂੰ ਹਰੇਕ ਬ੍ਰਾਂਡ ਮਿਲੂ, ਹਰੇਕ, ਕੋਈ ਮਰਜ਼ੀ ਕੁਛ ਹੀ ਲੈ ਲਓ। ਨਾਲੇ ਇੱਥੇ ਫੂਡ ਵੀ ਬਹੁਤ ਵਧੀਆ, ਕੁਛ ਹੀ ਲੈ ਲਓ, KFC, burger king, ਸਭ ਕੁਛ ਮਿਲਦਾ ਇੱਥੇ। ਤੇ ਉਹ ਤਾਂ ਬਠਿੰਡੇ 'ਚ ਹੀ ਆਇਆ ਪਿਆ ਵੀ, ਬਠਿੰਡਾ ਇੱਥੋਂ ਹੋਊਗਾ ਕੋਈ 10 ਕਿਲੋਮੀਟਰ। ਬਾਕੀ ਗਰਮੀ ਬਹੁਤ ਆ ਬਈ। ਮੈਨੂੰ ਤਾਂ ਐਂ ਸੀ ਕਿ ਪਤਾ ਇੱਧਰ ਮੀਂਹ ਮੂੰਹ ਪੈਂਦਾ ਹੋਵੇ, ਇੱਧਰ ਵੀ ਕੋਈ ਮੀਂਹ ਨਹੀਂ। ਚਲੋ ਗਰਮੀ ਦਾ ਸੀਜ਼ਨ ਆ, ਫਿਰ ਗਰਮੀ ਤਾਂ ਹੋਊਗੀ। ਓਕੇ ਦੋਸਤੋ। ਹਾਂਜੀ ਦੋਸਤੋ, ਅਸੀਂ ਪਿੰਡ ਪਹੁੰਚ ਗਏ ਹਾਂ ਪਰਮਾਤਮਾ ਦੀ ਕਿਰਪਾ ਨਾਲ। ਤੇ ਪਿੰਡ ਨਜ਼ਾਰਾ ਹੀ ਆ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਆਪਣੇ ਯਾਰਾਂ ਦੋਸਤਾਂ ਨੂੰ ਮਿਲਾਂਗੇ, ਕਰਾਂਗੇ ਗੱਲਾਂ ਬਾਤਾਂ। ਤੇ ਬਾਕੀ ਰਾਤ teamindia ਜਿੱਤ ਗਈ ਹੈ, ਜਿਵੇਂ ਕਿ ਮੈਂ ਦੱਸਿਆ ਸੀਗਾ। ਬਹੁਤ ਸਾਰੀਆਂ ਵਧਾਈਆਂ ਸਾਰਿਆਂ ਨੂੰ। ਬਸ ਐਂਡ ਤੇ ਆ ਕੇ ਆਪਣੀ ਮਤਲਬ ਕੇਰਾਂ ਤਾਂ ਲੱਗਦਾ ਸੀ ਵੀ ਗਿਆ ਮੈਚ, ਪਰ ਐਂਡ ਤੇ ਆ ਕੇ ਨਾ ਬਈ ਸਿਰਾ ਹੀ ਲਾਤਾ ਆਪਣੇ ਬੰਦਿਆਂ ਨੇ। ਕਿਆ ਬੰਦੇ ਨੇ ਕੈਚ ਲਿਆ ਯਾਰ, ਬਹੁਤ ਘੈਂਟ ਮੈਚ ਸੀ ਜਿੰਨਾ ਵੀ ਕਹਿ ਦਈਏ। ਪਰ ਐਂ ਲੱਗਦਾ ਸੀ ਹਾਰ ਵੀ ਨਾ ਜਾਈਏ ਯਾਰ, ਹਾਰ ਵੀ ਨਾ ਜਾਈਏ, ਪਰ ਫਿਰ ਵੀ ਵਧਾਈਆਂ teamindia ਨੂੰ, ਵਧਾਈਆਂ। ਪਹਿਲਾਂ ਨਾ ਆਪਾਂ ਬੈਟਿੰਗ 'ਚ ਭੈੜੇ ਹੁੰਦੇ ਸੀ, ਹੁਣ ਬੋਲਿੰਗ 'ਚ ਵਿੱਚ ਹੀ ਅੱਗੇ ਹੀ ਆ। ਕਿੰਨੇ ਵਧੀਆ ਬੋਲਰ ਆਪਣੇ ਕੋਲੇ, ਅਰਸ਼ਦੀਪ, ਬੁਮਰਾ, ਸਾਰੇ ਚੰਗੇ ਐ। ਤੇ ਬਾਕੀ ਕੋਹਲੀ ਨੂੰ ਲੋਕਾਂ ਦੇ ਆਪਣੇ ਲੋਕਾਂ ਨਾਲ ਛੇਤੀ ਕਹਿਣ ਲੱਗ ਜਾਂਦਾ, ਲੈ ਇਹ ਤਾਂ ਖਤਮ ਹੋ ਗਿਆ ਫਲਾਨਾ। ਤੇ ਕੋਹਲੀ ਨੇ ਕੱਲ੍ਹ ਮੈਚ ਜਿਤਾਇਆ, ਕਿੰਨੇ ਰਨ ਬਣਾਏ ਇਕੱਲੇ ਨੇ, ਵੇਖ ਲਓ। ਆਪਾਂ ਭੰਡਦੇ ਬਹੁਤ ਛੇਤੀ ਆ। ਜੇ ਕੋਈ ਚੱਲੀ ਚੱਲੇ ਤਾਂ ਬਈ ਸਿਰਾ ਹੀ ਹੈ, ਜੇ ਕੋਈ ਨਾ ਵੀ ਚੱਲਿਆ ਚਾਰ ਮੈਚਾਂ 'ਚ ਤਾਂ ਇਹ ਬਸ ਇਹ ਖਤਮ ਹੈ ਫਲਾਨਾ। ਆਪਣੇ ਬਦਨਾਮ ਬਾਹਲਾ ਕਰਦੇ ਆ। ਯਾਰ ਗੇਮ ਹੈ, ਇਹ ਤਾਂ ਖੇਡ ਹੈ, ਉਹਦਾ ਕਿਹੜਾ ਜੀ ਨਹੀਂ ਕਰਦਾ ਵਿਚਾਰੇ ਦਾ। ਚਲੋ ਫਿਰ ਵੀ ਤੁਹਾਨੂੰ ਵਧਾਈਆਂ ਸਾਰਿਆਂ ਨੂੰ। ਬਾਕੀ Rohitsharma ਤੇ Viratkohli ਅੱਜ T20 ਚੋਂ ਸੰਨਿਆਸ ਲੈ ਰਹੇ ਆ। ਤੇ ਚਲੋ ਉਹ ਕਹਿੰਦੇ ਹੁਣ ਨਵੇਂ ਜਵਾਕਾਂ ਨੂੰ ਮੌਕਾ ਦੇਗੇ, ਚੰਗੀ ਸੋਚ ਹੈ। ਐ ਨਹੀਂ ਵੀ ਆਪ ਹੀ ਖੇਡੀ ਚੱਲ ਗਏ, ਨਵੇਂ ਨੂੰ ਮੌਕਾ ਮਿਲਣਾ ਚਾਹੀਦਾ। ਨਵੇਂ ਮੁੰਡੇ ਬੜੇ ਘੈਂਟ ਆ, ਗਿੱਲ ਵਰਗੇ, ਅਰਸ਼ਦੀਪ ਵਰਗੇ। ਤੇ ਬਸ ਐਂ ਆ ਵੀ ਥੋੜ੍ਹਾ ਜਿਹਾ ਸਿਖਾ ਸਕੂ ਕੇ ਜਾਣ ਚੰਗੀ ਤਰ੍ਹਾਂ ਇਹਨਾਂ ਨੂੰ। ਤੇ ਇਸ ਟਾਈਮ India ਦੀ ਟੀਮ ਸਭ ਤੋਂ ਸਿਰਾ ਟੀਮ ਆ, ਸਭ ਤੋਂ ਸਿਰਾ, ਜਿੰਨੇ ਵੀ ਕਹਿ ਦਈਏ, ਕੋਈ ਜਵਾਬ ਨਹੀਂ। ਚਲੋ ਇੱਕ ਵਾਰੀ ਫਿਰ ਵਧਾਈਆਂ teamindia ਨੂੰ। ਤੇ ਬਾਕੀ ਦੋਸਤੋ ਅੱਜ ਥੱਕੇ ਥੁੱਕੇ ਪਏ ਆ, ਰੈਸਟ ਕਰਦੇ ਆ ਫਿਲਹਾਲ ਤਾਂ। ਤੇ ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ। ਤੇ ਇੱਕ ਮੈਂ ਨਾ ਜੀ ਕੱਲ੍ਹ ਵਾਲੇ tournament ਦੀਆਂ ਤੁਹਾਨੂੰ ਥੋੜ੍ਹੀ video ਅਟੈਚ ਕਰ ਰਿਹਾ, ਦੇਖਿਓ, ਬੜੀਆਂ ਘੈਂਟ ਬਣਾਈਆਂ ਮੈਂ ਐਂਡ ਵਾਲੀਆਂ, ਇੰਜੋਏ ਕਰੋ।
1983 की बात याद आती है जब वर्ल्ड कप उठाया था कपिल देव साहब ने, तो हर दिल से आवाज निकली थी, India ईस्ट और west, you are the best amongst the rest. और आज Viratkohli जब वक्त आया, कमर पे Cometh the man, एक कमाल की पारी खेली, एक नींव धरी। Occasions will not make men strong or weak. They show what mettle you are made of. Nerves of steel. बहुत सारी उत्सुकता थी, बहुत सारी नर्वस एनर्जी थी, लेकिन भारतीय टीम ने उसे सकारात्मक एनर्जी में कन्वर्ट किया। गौरवपूर्ण बिताया हुआ एक घंटा कीर्ति रहे ऊंचा होकर जीता है। इस tournament में भारतीय ਟੀਮ सबसे ऊंची, सबसे ऊपर। और देखिए ये आंसू, ये आंखें भी क्या चीज हैं, गमगीन हो तो छलक जाती हैं और अगर खुशी से आंसू आए तो समझ लो चमक जाती है। हर आंख चमकती हुई, हर दिल धड़कता हुआ और कहता हुआ, सारे जहां से अच्छा हिंदुस्तान हमारा।